ਅੱਜ ਮੈਂ ਸਭ ਤੋਂ ਪਹਿਲੇ ਮੈਂ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਟੌਪ ਇੰਡਸਟਰੀ ਟ੍ਰੇਡ ਐਸੋਸੀਏਸ਼ਨਸ ਸਾਰੀਆਂ ਹੀ ਅੱਜ ਮਿਲਣ ਆਈਆਂ ਸੀ ਤੇ ਸਾਰੀਆਂ ਹੀ ਬੜੇ ਫਰਸਟ੍ਰੇਟ ਹੋਈਆਂ ਪਈਆਂ ਪਿਛਲੇ ਸੱਤ ਸਾਲ ਜਿਹੜੀ ਸਰਕਾਰਾਂ ਕਾਂਗਰਸ ਦੇ ਪੰਜ ਸਾਲ ਤੇ ਹੁਣ ਵਾਲੀ ਸਰਕਾਰ। ਤੁਸੀਂ ਦੇਖ ਲਓ ਕਿ ਇੰਨੇ ਵੱਡੇ ਪੱਧਰ ਤੇ ਟ੍ਰੇਡ ਇੰਡਸਟਰੀ ਦੇ ਰਿਪਰੈਜ਼ੈਂਟੇਟਿਵਸ ਆ ਰਹੇ ਉਸ ਪਾਰਟੀ ਦੀ ਮੀਟਿੰਗ ਵਿੱਚ ਜਿਹਦੀ ਸਰਕਾਰ ਨਹੀਂ ਹੈ। ਆਹ ਕਲੀਅਰਲੀ ਸ਼ੋਅ ਕਰਦਾ ਹੈ ਕਿ ਕਿਹੋ ਜਿਹੇ ਹਾਲਾਤ ਇੰਡਸਟਰੀ ਦੇ ਤੇ ਟ੍ਰੇਡ ਦੇ ਪੰਜਾਬ ਦੀ ਸਰਕਾਰ ਨੇ ਬਣਾਤੇ ਹੈ। ਅੱਜ ਮੁੱਖ ਮੰਤਰੀ ਨਾਂ ਦਾ ਕੋਈ ਚੀਜ਼ ਹੈ ਨਹੀਂ, ਕੋਈ ਮੁਸ਼ਕਲ ਇੰਨੀਆਂ ਆ ਗਈਆਂ, ਇਹਨਾਂ ਨਾਲ ਇੰਨੇ ਧੱਕੇ ਹੋ ਰਹੇ ਹੈ, ਇਹਨਾਂ ਨੂੰ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਇਹਨਾਂ ਦੀਆਂ ਯੂਨਿਟਸ ਦੇ ਵਿੱਚ ਪ੍ਰੋਬਲਮ ਹੈ, ਪਰ ਇਹਨਾਂ ਕੋਲੇ ਚਾਰਾ ਨਹੀਂ, ਕਿਹਦੇ ਕੋਲੇ ਜਾਣ? ਮੁੱਖ ਮੰਤਰੀ ਲੱਭ ਨਹੀਂ ਰਹੇ, ਮੰਤਰੀ ਮਿਲਦੇ ਨਹੀਂ। ਸੋ ਅੰਡਰ ਫਰਸਟ੍ਰੇਸ਼ਨ ਇੰਨਾ ਗੁੱਸਾ ਮੈਂ ਦੇਖ ਰਿਹਾ ਇੰਨਾ ਇਹਨਾਂ ਮਨ 'ਚ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ ਹੋਈ ਹੈ। ਸੋ ਪੀਪਲ ਵਾਂਟ ਵਾਪਸ ਅਕਾਲੀ ਦਲ, ਜਿਹੜੀ ਰੀਜਨਲ ਪਾਰਟੀ ਜਿਹਨੇ ਪੰਜਾਬ ਵਿੱਚ ਤੇ ਖਾਸ ਕਰਕੇ ਅੰਮ੍ਰਿਤਸਰ ਸਿਟੀ 'ਚ ਟ੍ਰੇਡ ਇੰਡਸਟਰੀ ਨੂੰ ਇਨਕਰੇਜ ਕੀਤਾ ਸੀ ਆਪਣੇ ਟਾਈਮ 'ਚ।
ਬਾਦਲ ਸਾਹਿਬ, ਰਾਜਾ ਵੜਿੰਗ ਹੋਣੀ ਕਹਿ ਰਹੇ ਆ ਕਿ harsimrat kaur badal ਹੋਣਾ ਦੀ ਵੀ ਸੀਟ ਇਸ ਵਾਰ ਹਾਰਦੀ ਹੋਈ ਵਿਖਾਈ ਦੇ ਰਹੀ ਹੈ।
ਯਾ ਉਹ ਤਾਂ ਦੋ ਦਿਨਾਂ ਉਹ ਪਤਾ ਲੱਗ ਜੂ ਵੀਹ ਦਿਨਾਂ 'ਚ। Thank you.